Mallan wala Khas ਵਿਖੇ ਮੌਜੂਦ ਆ, ਜਿੱਥੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਡੇ ਨਾਲ ਪੀੜਤ ਸਾਗਰ ਵੀਰ ਮੌਜੂਦ ਹੈਗਾ, ਜਿਸ ਦਿਨ ਦਿਹਾੜੇ ਕਹਿ ਸਕਦੇ ਹਾਂ ਕੱਲ ਦਿਨ ਦਿਹਾੜੇ ਚਾਰ ਵਜੇ ਦੇ ਤਕਰੀਬਨ ਜਿਹੜਾ ਮੋਟਰਸਾਈਕਲ ਚੋਰੀ ਹੋ ਗਿਆ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਸਾਹਮਣੇ ਗਲੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ, ਇਸੇ ਹੀ ਗਲੀ ਦੇ ਵਿੱਚ ਤਕਰੀਬਨ ਚਾਰ ਵਜੇ ਮੋਟਰਸਾਈਕਲ ਚੋਰੀ ਹੋਇਆ। ਸਾਡੇ ਨਾਲ ਪੀੜਤ ਸਾਗਰ ਵੀਰ ਮੌਜੂਦ ਹੈਗਾ। ਸਾਗਰ ਵੀਰ, ਕਿੰਨੇ ਵਜੇ ਦੀ ਘਟਨਾ ਹੈਗੀ ਹੈ, ਕੀ ਘਟਨਾ ਜੀ?
ਚਾ ਵੀਰੇ ਮੈਂ ਚਾਰ ਵੱਜ ਕੇ ਤੇ ਬੱਤੀ ਮਿੰਟ ਤੇ ਅਸੀਂ ਰੋਟੀ ਖਾਇਆ ਘਰੋਂ ਤੇ ਆ ਕੇ ਇੱਥੇ ਲਾ ਦਿੱਤਾ ਸੀਗਾ ਮੋਟਰਸਾਈਕਲ ਤੇ ਦਸ ਪੰਦਰਾਂ ਮਿੰਟ ਕੰਮ ਕੁਮ ਕਰਦਿਆਂ ਲੰਘ ਗਿਆ। ਦਸ ਮਿੰਟ ਬਾਅਦ ਦੇਖਿਆ ਤੇ ਬਾਈਕ ਹੈ ਨਹੀਂ ਸੀ ਇੱਥੇ ਚੌਂਕ 'ਚ।
ਅੱਛਾ ਜੀ, ਤੇ ਕੋਈ ਲੱਗਿਆ ਪਤਾ ਕਿਸੇ ਤਰ੍ਹਾਂ ਦਾ ਕੋਈ ਕੈਮਰਾ?
ਨਹੀਂ, ਪਤਾ ਨਹੀਂ ਜੇ ਲੱਗਿਆ। ਥਾਣੇ 'ਚ ਗਿਆ ਸੀ, ਉਹ ਕਹਿੰਦੇ ਤੁਹਾਨੂੰ ਆਪ ਹੀ ਦੇਖਭਾਲ ਕਰਨੀ ਪੈਣੀ, ਵੀ ਸਾਡੇ ਕੋਲ ਕੋਈ ਸੁਰਾਗ ਨਹੀਂ ਗਾ ਇੱਦਾਂ ਦਾ।
ਥਾਣੇਦਾਰ ਨੇ ਸਪਸ਼ਟ ਸਾਫ਼ ਹੀ ਕਿਹਾ ਕਿ ਤੁਸੀਂ ਆਪ ਕਰੋਗੇ?
ਹਾਂਜੀ ਹਾਂਜੀ। ਸਾਫ਼ ਹੀ, ਹਾਂਜੀ।
ਠੀਕ ਹੈ, ਤੇ ਕੋਈ ਕੈਮਰੇ ਦੇ ਵਿੱਚ ਆਇਆ ਹੋਵੇ?
ਹਾਂਜੀ, ਕੈਮਰੇ 'ਚ ਆਇਆ ਪਰ ਕਲੀਅਰ ਨਹੀਂ ਫੋਟੋ ਆ ਰਹੀ।
ਕਿੰਨੇ ਬੰਦੇ ਆ ਜੀ?
ਸਿੰਗਲ ਇਕੱਲਾ ਬੰਦਾ ਜੀ।
ਇੱਕ ਬੰਦਾ ਸੀਗਾ।
ਹਾਂਜੀ, ਇੱਕ ਬੰਦਾ ਜੀ।
ਕਿ ਕਿੰਨੇ ਵਜੇ ਦੀ ਘਟਨਾ ਜੀ?
ਚਾਰ ਵੱਜ ਕੇ ਬੱਤੀ ਮਿੰਟ ਦੀ।
ਕਿਹੜੀ ਗਲੀ ਕਿਹੜੀ ਹੈ ਜੀ?
ਗਲੀ ਆਹੀ ਹੈ ਜਿਹਦੇ ਖੜ੍ਹੇ ਆ।
ਕਿਹੜੀ ਗਲੀ ਵੈਸੇ, ਕਿਹੜੀ ਬਾਜ਼ਾਰ ਕਿਹੜਾ ਵੱਜਦਾ ਜੀ?
ਮੇਨ ਬਾਜ਼ਾਰ।
ਮੇਨ ਬਾਜ਼ਾਰ, ਬੀਬੀਆਂ ਦਾ ਕੋਲ।
ਹਾਂਜੀ, ਬੀਬੀਆਂ ਵਾਲਾ ਗੁਰਦੁਆਰਾ ਜੀ।
ਠੀਕ ਹੈ ਜੀ, ਹੁਣ ਕੀ ਮੰਗ ਕੀ ਹੈ ਜੀ?
ਮੰਗ ਕੀ ਹੈ ਜੀ, ਆਪਣਾ ਜਿਹੜਾ ਮੋਟਰਸਾਈਕਲ ਆ ਜਲਦੀ ਤੋਂ ਜਲਦੀ ਆਪਾਂ ਨੂੰ ਲੱਭਣ 'ਚ ਸਹਾਇਤਾ ਕੀਤੀ ਜਾਵੇ ਅਤੇ ਮੁਜਰਮ ਫੜਿਆ ਜਾਵੇ ਜਲਦੀ ਤੋਂ ਜਲਦੀ।
ਠੀਕ ਹੈ ਜੀ, ਜੇ ਕੋਈ ਜਾਣਦਾ ਕੋਈ ਉਹਨਾਂ ਨੂੰ ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹੋ ਸੀਸੀਟੀਵੀ ਕੈਮਰੇ ਦੀਆਂ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਵੀਰ ਵੱਲੋਂ ਜਿਹੜੀ ਗੁਹਾਰ ਲਗਾਈ ਜਾ ਰਹੀ, ਪੀੜਤ ਵੀਰ ਸਾਗਰ ਹੈਗਾ ਹੈ, ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਨੇ। ਸੋ ਜਿਹੜੀਆਂ ਜਿਹੜੇ ਵੀ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜਾਓ। ਬਹੁਤ ਸਾਰੇ ਦੁਕਾਨਦਾਰ ਇੱਥੇ ਖੜੇ ਹੈਗੇ ਨੇ। ਲੁੱਟਾਂ ਖੋਹਾਂ ਦੀ ਜਿਹੜੀਆਂ ਵਾਰਦਾਤਾਂ ਹੈਗੀਆਂ ਨੇ, ਉਹ ਤਾਂ ਤੁਸੀਂ ਆਮ ਹੀ ਸੁਣਦੇ ਆ ਰਹੇ ਸੀਗੇ। ਚੋਰੀ ਦੀਆਂ ਵਾਰਦਾਤਾਂ ਸ਼ਰੇ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਸਾਹਮਣੇ ਆ ਰਹੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਦੇਖ ਸਕਦੇ ਹੋ ਵੱਡੀ, ਕਿ ਖੜੇ ਜਿਹੜਾ ਸ਼ਰੇਆਮ ਜਿਹੜਾ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਨੇ ਕਿ ਸਾਡੇ ਵੱਲੋਂ ਜਿਹੜਾ ਸਾਡੇ ਵੱਸੋਂ ਜਿਹੜਾ ਕੇਸ ਬਾਹਰ ਹੈਗਾ, ਤੁਸੀਂ ਆਪਣੇ ਪੱਧਰ ਤੇ ਪੜਤਾਲ ਕਰੋ। ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਜਾਓ। ਪੁਲਿਸ ਪ੍ਰਸ਼ਾਸਨ ਦੇ ਵੱਡੇ ਜਿਹੜੇ ਸਵਾਲ ਉੱਠਦੇ ਦਿਖਾਈ ਦੇ ਰਹੇ। ਬਾਈ ਜੀ, ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ, ਕੀ ਕਹੋਗੇ?
ਭਾਜੀ ਇਹ ਦੇਖੋ, ਜਿਹੜਾ ਸਾਢੇ ਚਾਰ ਵਜੇ ਦੀ ਗੱਲ ਹੈ, ਕੋਈ ਸਾਰਾ ਬਾਜ਼ਾਰ ਹੀ ਆ, ਮੰਨ ਕੇ ਚਲੋ ਇਹ ਕਿ ਕੋਈ ਹਨੇਰਾ ਨਹੀਂ ਹੈਗਾ ਆ, ਸ਼ਾਮ ਦੀ ਗੱਲ ਆ ਸਾਢੇ ਚਾਰ ਵਜੇ ਦੀ। ਆ ਮੋਟਰਸਾਈਕਲ ਆ ਖੜਾ ਆ, ਉੱਪਰ ਕੈਮਰਾ ਲੱਗਾ ਆ, ਉਹ ਕੈਮਰੇ ਅੱਗੇ ਹੀ ਉਹ ਬੰਦਾ ਦੇਖੋ ਸ਼ਰੇਆਮ ਹੀ ਲੋਕ ਖੋਲ ਕੇ ਤੇ ਮੋਟਰਸਾਈਕਲ ਲੈ ਗਿਆ। ਉਹਨੇ ਇਕੱਲੇ ਇੱਕ ਮੋਟਰਸਾਈਕਲ ਦਾ ਹੀ ਨਹੀਂ ਕੀਤਾ, ਦੋ ਸਕੂਟਰੀਆਂ ਦੇ ਵੀ ਲੋਕ ਤੋੜੇ ਨੇ। ਇਹ ਤੁਸੀਂ ਦੇਖੋ ਕਿ ਭਰੇ ਬਾਜ਼ਾਰ 'ਚ ਵੀ ਉਹ ਬੰਦਾ ਐਵੇਂ ਕੰਮ ਕਰਦਾ ਪਿਆ ਸੀ। ਹੁਣ ਦੱਸੋ, ਇਹ ਤਾਂ ਫਿਰ ਸ਼ਰੇਆਮ ਹੀ ਚੋਰੀ ਹੋ ਗਈ ਜੀ।
ਕੋਈ ਮੂੰਹ ਢੱਕਿਆ ਹੋਇਆ ਸੀਗਾ?
ਨਾ ਨਾ ਜੀ, ਮੂੰਹ ਢੱਕਿਆ ਨਹੀਂ, ਬਿਲਕੁਲ ਹੀ ਮੋਨਾ ਮੁੰਡਾ ਹੈ ਜੀ।
ਬੇਪਰਦ ਸੀ
ਆਇਆ ਆਰਾਮ ਨਾਲ, ਉਹ ਪਹਿਲਾਂ ਅੱਗੇ ਗਿਆ, ਸਕੂਟਰੀ ਦਾ ਲੋਕ ਉਹਨੇ ਤੋੜਿਆ, ਉਹ ਸਕੂਟਰੀ ਉਹਦੇ ਕੋਲ ਸਟਾਰਟ ਨਹੀਂ ਹੋਈ।
ਜੀ,
ਉਹ ਆਇਆ, ਉਹਨੇ ਫਿਰ ਇੱਕ ਮੋਟਰਸਾਈਕਲ ਹੋਰ ਖੜਾ ਸੀਗਾ, ਉਹ ਵੀ ਉਹਦੇ ਕੋਲ ਸਟਾਰਟ ਨਹੀਂ ਆਇਆ। ਫਿਰ ਵੀਰ ਦਾ ਮੋਟਰਸਾਈਕਲ ਖੜਾ ਸੀ, ਉਹਨੇ ਲੋਕ ਤੋੜਿਆ ਤਾਂ ਉਹਦੇ ਸੈਲਫ ਸਟਾਰਟ ਕੀਤੀ ਤੇ ਮੋਟਰਸਾਈਕਲ ਲੈ ਗਿਆ।
ਬੇਖੌਫ ਹੋ ਗਏ।
ਹਾਂਜੀ।
ਕਿੰਨੇ ਵਜੇ ਦੀ ਘਟਨਾ?
ਕਿ ਇਹ ਘਟਨਾ ਸਾਢੇ ਚਾਰ ਵਜੇ ਦੀ, ਚਾਰ ਵੱਜ ਕੇ ਬੱਤੀ ਮਿੰਟ ਦਾ ਟਾਈਮ ਹੈ। ਕੈਮਰਾ ਵਿਖਾਉਂਦਾ, ਕੈਮਰੇ ਦੇ ਥੱਲੇ ਰਿਕਾਰਡ ਹੋਇਆ ਉਹ ਬੰਦਾ, ਪਰ ਉਹਨੇ ਮੂੰਹ ਕੈਮਰਾ ਵੇਖ ਕੇ ਮੂੰਹ ਵੀ ਨਹੀਂ ਢੱਕਿਆ, ਉਹਨੇ ਸ਼ਰੇਆਮ ਹੀ ਉਵੇਂ ਮੋਟਰਸਾਈਕਲ ਲਾ ਕੇ ਲੰਘ ਗਿਆ ਜੀ।
ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ ਹੋ ਰਹੀਆਂ?
ਬਹੁਤ ਹੋ ਰਹੀਆਂ ਜੀ।
ਜਾਂ ਪੁਲਿਸ ਵੀ ਕੁਛ ਨਹੀਂ ਕਰ ਰਹੀ ਤੇ ਨਾ ਹੀ ਪੁਲਿਸ ਨੇ ਕਰਨਾ।
ਅੱਛਾ ਜੀ।
ਕੁਛ ਵੀ ਨਹੀਂ, ਦਿਨ ਬ ਦਿਨ ਚੋਰੀਆਂ ਵੱਧਦੀਆਂ ਹੀ ਜਾ ਰਹੀਆਂ।
ਕਿੰਨੀਆਂ ਕੁ ਚੋ- ਕਿੰਨੀਆਂ ਕੁ ਚੋਰੀਆਂ ਹੋਈਆਂ ਬਾਜ਼ਾਰ ਦੇ ਵਿੱਚ? ਅੱਛਾ ਜੀ।
ਹਾਂਜੀ,
ਇਹ ਇਹ ਜਿਹੜੀ ਘਟਨਾ ਦਿਨ ਦਿਹਾੜੇ ਦੀ?
ਇਹ ਦਿਨ ਦਿਹਾੜੇ ਦੀ ਘਟਨਾ ਹੈ ਸਾਢੇ ਚਾਰ ਵਜੇ ਦੀ।
ਅੱਛਾ ਜੀ। ਕੋਈ ਪੀਸ ਤੇ
ਪੁਲਿਸ ਨੂੰ ਚਾਹੀਦਾ ਵੀ ਥੋੜ੍ਹਾ ਬਹੁਤਾ ਕਰੇ ਕੰਮ, ਨਹੀਂ ਤੇ ਫਿਰ ਜਨਤਾ ਮਜਬੂਰ ਹੋਵੇਗੀ ਧਰਨਾ ਲਾਉਣ ਲਈ ਥਾਣੇ ਅੱਗੇ।
ਕੋਈ ਡਰ ਪਵੇ। ਜੀ ਜੀ
ਇਹੀ ਹੈ ਫਿਰ ਇੱਕ ਗਰੀਬ ਆਦਮੀ ਜਿਹੜਾ ਅੱਠ ਨੌ ਹਜ਼ਾਰ ਰੁਪਏ ਤਨਖਾਹ ਲੈਂਦਾ, ਉਹਦਾ ਮੋਟਰਸਾਈਕਲ ਚੋਰੀ ਹੋ ਜੇ, ਲੱਖ ਰੁਪਏ ਦਾ ਮੋਟਰਸਾਈਕਲ, ਉਹਦਾ ਦੋ ਸਾਲ ਮੋਟਰਸਾਈਕਲ ਲੈ ਹੀ ਨਹੀਂ ਸਕਦਾ।
ਜੀ ਜੀ।
ਪਹਿਲਾਂ ਚਾਰ ਸਾਲ ਦੀਆਂ ਕਿਸ਼ਤਾਂ ਲਾਊਗਾ, ਫਿਰ ਅੱਗੇ ਵਧੂਗਾ, ਕੀ ਕਰੇਗਾ?
ਨੌਜਵਾਨ ਮਜ਼ਦੂਰੀ ਕਰਦਾ, ਦੁਕਾਨ ਤੇ ਕੰਮ ਕਰਦਾ,
ਮਜ਼ਦੂਰੀ ਕਰਦਾ ਜੀ, ਦੁਕਾਨ 'ਤੇ ਕੰਮ ਕਰਦਾ, ਅੱਠ ਨੌ ਹਜ਼ਾਰ ਰੁਪਈਆ ਤਨਖਾਹ ਲੈਂਦਾ, ਅੱਠ ਨੌ ਹਜ਼ਾਰ ਹਿਸਾਬ ਲਾ ਲਓ ਵੀ ਤਿੰਨ ਸੌ ਰੁਪਈਆ ਦਿਹਾੜੀ ਬਣੀ।
ਪਰਿਵਾਰ ਵੀ ਪਾਲਦਾ।
ਹਾਂ, ਅਤੇ ਪਰਿਵਾਰ ਵੀ ਪਾਲਣਾ, ਮੁੰਡਾ ਹੁੰਦਾ ਇੱਕ, ਹਿਸਾਬ ਲਾ ਲਓ ਵੀ ਤੁਸੀਂ ਅੱਸੀ ਪਚਾਸੀ ਹਜ਼ਾਰ ਦਾ ਮੋਟਰਸਾਈਕਲ ਹੈ ਅੱਜ, ਅਤੇ ਜੇ ਉਹਨੂੰ ਕਿਸ਼ਤਾਂ 'ਚ ਲਈਏ ਤਾਂ ਲੱਖ ਰੁਪਏ ਦਾ ਮੋਟਰਸਾਈਕਲ ਪੈਂਦਾ।
ਅੱਛਾ ਜੀ। ਜੀ ਜੀ ਜੀ। ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸਾਜਨ ਅਤੇ ਜਿਹਦਾ ਮੋਟਰਸਾਈਕਲ ਚੋਰੀ ਹੋਇਆ ਉਹਦਾ ਨਾਮ ਸਾਗਰ।
ਜੀ। ਇਹ ਕੀ ਕਹੋਗੇ ਜੀ ਤੁਸੀਂ?
ਅਸੀਂ ਵੀਰੇ ਕਹਿੰਦੇ ਜਲਦ ਤੋਂ ਜਲਦ ਇਹਦੀ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਇਹਦੀ ਕਾਰਵਾਈ ਕੀਤੀ ਜਾਵੇ। ਸਾਡੀ ਦੁਕਾਨ 'ਤੇ ਲੱਗਾ ਹੋਇਆ ਮੁੰਡਾ ਹੈ, ਕੰਮ ਕਰਦਾ ਅਤੇ ਤਨਖਾਹ ਦੀ ਦਸ ਹਜ਼ਾਰ ਹੈ, ਜੋ ਕਿ ਛੇਤੀ ਮੋਟਰਸਾਈਕਲ ਤੋਂ ਦੁਬਾਰਾ ਨਹੀਂ ਬਣਨਾ।
ਜੀ ਜੀ ਜੀ।
ਜਲਦ ਤੋਂ ਜਲਦ ਇਹਦੀ ਕਾਰਵਾਈ ਕੀਤੀ ਜਾਵੇ। ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ।
ਪੁਲਿਸ ਪੁਲਿਸ ਤੋਂ ਮੰਗ ਕਰਦੇ ਹੋ?
ਅਸੀਂ ਪੁਲਿਸ ਤੋਂ ਵੀ ਨਾਲ ਮੰਗ ਕਰ ਰਹੇ ਹਾਂ, ਸਾਨੂੰ ਇਹਦਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ ਜਲਦ ਤੋਂ ਜਲਦ।
ਜੀ ਜੀ। ਹੋਰ ਕੋਈ ਗੱਲਬਾਤ ਜੀ?
ਬਸ ਇਹ ਚੋਰੀਆਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਕਿਉਂਕਿ ਦਿਨ ਦਿਹਾੜੇ ਜੇ ਮੋਟਰਸਾਈਕਲ ਚਕੀਚੇ ਨੇ, ਗਲਤ ਗੱਲ ਹੈ ਪੁਲਿਸ ਪ੍ਰਸ਼ਾਸਨ ਵਾਸਤੇ, ਬੇਖੌਫ ਹੋਇਆ ਪਿਆ ਕੰਮ ਸਾਰਾ।
ਜੀ ਜੀ ਜੀ। ਕੀ ਨਾਮ ਕੀ ਹੈ ਜੀ?
ਮੇਰਾ ਨਾਮ ਰਮਨ, ਪਿੰਡ ਮੱਲਾਂ ਵਾਲਾ।
ਪਿੰਡ? ਜੀ। ਸੋ ਤਸਵੀਰਾਂ ਤੁਹਾਨੂੰ ਮੱਲਾ ਵਾਲੇ ਖਾਸ ਤੋਂ ਸਾਂਝੇ ਕੀਤੇ, ਜਿੱਥੇ ਭਰੇ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਚੋਰੀ ਹੋਈ ਹੈ, ਇੱਕ ਮੋਟਰਸਾਈਕਲ ਚੋਰੀ ਹੋਇਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਨਾਲ ਸੀਸੀਟੀਵੀ ਫੁਟੇਜ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਕਿਸੇ ਦੀ ਜਾਣ ਪਛਾਣ ਦੇ ਵਿੱਚ ਇਹ ਨੌਜਵਾਨ ਆਉਂਦਾ ਜਿਹੜਾ ਚੋਰ ਜਿਹੜਾ ਚੋਰੀ ਚੋਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਤਾਂ ਜ਼ਰੂਰ ਤੁਸੀਂ ਵੀਰ ਨਾਲ ਸੰਪਰਕ ਕਰਿਓ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਵੀਰ ਦੀ ਮਦਦ ਹੋ ਸਕੇ। ਨੰਬਰ ਜ਼ਰੂਰ ਸਾਂਝਾ ਕਰ ਦਿਓ ਜੀ। ਨੰਬਰ ਕੀ ਹੈ ਜੀ?
ਸੱਤ ਸੌ ਬਾਨਵੇਂ ਛਪੰਜਾ ਪੰਜ ਸਤਾਨਵੇਂ, ਸੱਤ ਡਬਲ ਜੀਰੋ ਜੀਰੋ ਬਾਨਵੇਂ ਛਪੰਜਾ ਪੰਜ ਸਤਾਨਵੇਂ।
ਜੀ ਜੀ। ਵੀਰ ਨੇ ਨੰਬਰ ਸਾਂਝਾ ਕੀਤਾ। ਵੀਰ ਦੇ ਵੱਲੋਂ ਦੇਖ ਲਓ ਕਿ ਪੁਰਾਣੇ ਸਮਿਆਂ ਦੇ ਵਿੱਚ ਡਾਕੂ ਡਾਕਾ ਮਾਰਦੇ ਹੁੰਦੇ ਸੀ ਤੇ ਉਹਨਾਂ ਦੇ ਉੱਪਰ ਵੱਡਾ ਨਾਮ ਰੱਖਿਆ ਜਾਂਦਾ ਸੀ, ਲੱਖਾਂ ਦੇ ਨਾਮ। ਪਰ ਵੀਰ ਜਿੰਨੀ ਆਪਣੀ ਹੈਸੀਅਤ ਦਾ ਮਾਲਕ ਹੈਗਾ, ਵੀਰ ਦੇ ਵੱਲੋਂ ਵੀ ਹੁਣ ਚੋਰ ਤੇ ਇੱਕ ਨਾਮ ਰੱਖ ਦਿੱਤਾ ਗਿਆ ਕਿ ਜਿਹੜਾ ਚੋਰ ਨੂੰ ਫੜਾਏਗਾ ਉਸ ਨੂੰ ਪੰਜ ਹਜ਼ਾਰ ਰੁਪਏ ਦਿੱਤਾ ਜਾਵੇਗਾ। ਸੋ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰ ਦਿਓ। ਤੇ ਚੋਰ ਨੂੰ ਇੱਕ ਮੇਰੀ ਰਾਏ ਜ਼ਰੂਰ ਹੈਗੀ ਏ, ਇੱਕ ਆਮ ਇਨਸਾਨ ਦੇ ਵਜੋਂ, ਇੱਕ ਪੱਤਰਕਾਰ ਵਜੋਂ, ਕਿ ਵੀਰ ਜਿਹੜਾ ਤੂੰ ਮੋਟਰਸਾਈਕਲ ਚੋਰੀ ਕੀਤਾ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਵਿਕਣਾ, ਕੋਈ ਦੋ ਚਾਰ ਹਜ਼ਾਰ ਦਾ ਵੇਚੇਗਾ। ਹਾਲਾਂਕਿ ਤੂੰ ਉਹ ਮੋਟਰਸਾਈਕਲ ਕਿਸੇ ਹੋਰ ਵੀਰ ਦੇ ਹੱਥੀਂ ਵਾਪਸ ਕਰ ਦੇ ਤਾਂ ਕਿ ਉਹ ਪੰਜ ਹਜ਼ਾਰ ਰੁਪਈਆ ਤੁਹਾਨੂੰ ਮਿਲ ਸਕੇ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਨਾਮ ਰੱਖਿਆ ਗਿਆ, ਸੱਚਮੁੱਚ ਨਾਮ ਰੱਖਿਆ ਗਿਆ ਤੁਹਾਡੇ ਵੱਲੋਂ?
ਬਿਲਕੁਲ ਜੀ ਬਿਲਕੁਲ, ਪੰਜ ਹਜ਼ਾਰ ਰੁਪਇਆ ਦਿੱਤਾ ਜਾਊਗਾ ਦੱਸਣ ਵਾਲੇ ਨੂੰ।
ਇੱਕ ਗਰੀਬੀ ਤੇ ਉੱਪਰੋਂ ਇੱਕ ਮੋਟਰਸਾਈਕਲ ਚੋਰੀ ਹੋ ਗਿਆ, ਉੱਪਰੋਂ ਫਿਰ ਤੁਹਾਡੇ ਵੱਲੋਂ ਨਾਮ ਦਿੱਤਾ ਜਾਊਗਾ ਪੰਜ ਹਜ਼ਾਰ ਰੁਪਈਆ।
ਬਿਲਕੁਲ ਜੀ, ਦਿੱਤਾ ਜਾਊਗਾ।
ਅੱਛਾ ਜੀ।
ਹਾਂਜੀ।
ਕਾਰਵਾਈ ਕੋਈ?
ਕਾਰਵਾਈ ਕੋਈ ਵੀ ਨਹੀਂ ਹੋਈ ਜੀ ਹਾਲੇ।
ਜੇ ਉਹ ਚੋਰ ਵਾਪਸ ਮੋਟਰਸਾਈਕਲ ਕਰਦਾ ਤਾਂ ਕਾਰਵਾਈ ਨਹੀਂ ਕਰਵਾਈ ਜਾਏਗੀ, ਤੇ ਜੇ ਮੋਟਰਸਾਈਕਲ ਨਹੀਂ ਵਾਪਸ ਦਿੱਤਾ ਜਾਂਦਾ ਸਖਤ ਕਾਰਵਾਈ ਕਰਾਈ ਜਾਵੇਗੀ।
ਨਹੀਂ ਜੀ, ਕੋਈ ਕਾਰਵਾਈ ਨਹੀਂ, ਆਪਣੇ ਆਪ ਦੇ ਦੇ। ਫਿਰ ਕਾਰਵਾਈ ਹੋਊਗੀ ਪੂਰੀ ਸਖਤ ਜੀ।
ਠੀਕ ਹੈ ਜੀ। ਪੜਤਾਲ ਚੱਲ ਰਹੀ ਤੁਹਾਡੇ ਵੱਲੋਂ?
ਬਿਲਕੁਲ ਜੀ ਬਿਲਕੁਲ, ਜਾਰੀ ਹੈ।
ਅੱਛਾ ਜੀ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ, ਸ਼ੇਅਰ ਤੁਸੀਂ ਕਰਨਾ ਹੈ ਤੇ ਆਪਣੇ ਕਮੈਂਟ ਤੁਸੀਂ ਦੇਣੇ ਨੇ, ਕਿਉਂਕਿ ਸਾਡੇ ਮੱਲਾਂ ਵਾਲੇ ਦੇ ਵਿੱਚ ਦੱਸਣ ਦੇ ਮੁਤਾਬਕ, ਦੁਕਾਨਦਾਰਾਂ ਦੇ ਵੱਲੋਂ ਦੱਸਣ ਦੇ ਮੁਤਾਬਕ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਇੱਥੇ ਦੁਕਾਨਾਂ ਵੀ ਤੋੜੀਆਂ ਜਾ ਰਹੀਆਂ ਨੇ, ਬੰਦੇ ਹਾਲੇ ਤੱਕ ਟਰੇਸ ਨਹੀਂ ਹੋ ਰਹੇ। ਸੋ ਸੀਸੀਟੀਵੀ ਦੇ ਵਿੱਚ ਫੁਟੇਜ ਵੀ ਸਾਹਮਣੇ ਆ ਜਾਂਦੀਆਂ ਨੇ, ਪਤਾ ਨਹੀਂ ਭਾਲ ਦੇ ਵਿੱਚ ਪ੍ਰਸ਼ਾਸਨ ਕਿੱਥੇ ਨਾਕਾਮੀ ਆਪਣੀ ਨਕਾ ਰਿਹਾ ਹੈ। ਸੋ ਤਸਵੀਰਾਂ ਜ਼ਰੂਰ ਸਾਂਝੀਆਂ ਕਰਿਓ। ਸੋ ਪੁਲਿਸ ਪ੍ਰਸ਼ਾਸਨ ਦਾ ਵੀ ਜਿਹੜਾ ਬਿਆਨ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜੇਕਰ ਉਹ ਮੀਡੀਆ ਸਾਹਮਣੇ ਆਉਂਦੇ ਆ। ਸੋ ਧੰਨਵਾਦ ਜੀ।